ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਠੀਕ ਆ, ਆਪਣੀ ਮੀਟਿੰਗ ਪਹਿਲੋਂ ਹੋਈ ਨਹੀਂ ਹੈ ਇਸ ਪਿੰਡ 'ਚ। ਨਾਲ ਦੇ ਪਿੰਡ 'ਚ ਹੋਈ ਸੀਗੀ, ਉਹ ਗੁਰਦੁਆਰੇ ਦੇ ਸਾਹਮਣੇ ਹੈ ਨਾ, ਰਾਜਕੁਮਾਰੀ, ਉਹ ਪਹਿਲੋਂ ਮੀਟਿੰਗਾਂ ਕਰਾਉਂਦੀ ਰਹੀ ਹੈ। ਤੇ ਆਪਾਂ ਜਿਹੜੀ ਮੀਟਿੰਗ ਦੇ ਵਿੱਚ ਮਿਸ਼ਨ ਨੂੰ ਲੈ ਕੇ ਚੱਲੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜੈ ਭੀਮ। ਆਪਾਂ ਤਾਂ ਕਿਹਾ ਹੈ ਕਿਉਂਕਿ ਉਹਨਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ ਸੀਗਾ। ਸੰਘਰਸ਼ ਕਰਦਿਆਂ ਕਰਦਿਆਂ ਉਹਨਾਂ ਦੇ ਵੀ ਬੱਚੇ, ਚਾਰ ਸਾਹਿਬਜ਼ਾਦੇ ਉਹਨਾਂ ਦੇ ਸ਼ਹੀਦ ਹੋ ਗਏ ਸੀ। ਤਾਂ ਉਹਨਾਂ ਨੇ ਉਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕੀਤੀ। ਸੰਘਰਸ਼ ਕਰਦਿਆਂ ਕਰਦਿਆਂ ਉਹ ਕਾਨੂੰਨ ਮੰਤਰੀ ਬਣੇ। ਜਦੋਂ ਕਾਨੂੰਨ ਮੰਤਰੀ ਬਣੇ ਸੀ ਤਾਂ ਉਹਨਾਂ ਨੇ ਪਹਿਲੋਂ ਸਭ ਤੋਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ। ਪਹਿਲੋਂ ਅਸੀਂ ਵੋਟ ਨਹੀਂ ਪਾ ਸਕਦੇ ਸੀ, ਪਾਣੀ ਨਹੀਂ ਪੀ ਸਕਦੇ ਸੀ ਨਹਿਰਾਂ ਚੋਂ, ਛੱਪੜਾਂ ਚੋਂ ਪਾਣੀ ਨਹਿਰਾਂ ਚੋਂ ਪੀਂਦੇ ਹੁੰਦੇ ਸੀ, ਉਹ ਵੀ ਨਹੀਂ ਪੀ ਸਕਦੇ ਸੀ। ਉਹਨਾਂ ਨੇ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਨੇ ਸਾਨੂੰ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਨੇ ਸਾਨੂੰ ਨੌਕਰੀਆਂ ਕਰਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਨੇ ਸਾਨੂੰ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਨੇ ਸਾਨੂੰ ਅੱਜ ਅਸੀਂ ਅੱਜ ਜਿਹੜੀ ਅਸੀਂ ਘਰ ਦੀ ਰਜਿਸਟਰੀ ਬਣਾਉਂਦੇ ਹਾਂ ਜਾਂ ਕੋਈ ਵੀ ਚੀਜ਼ ਪ੍ਰਾਪਰਟੀ ਬਣਾਉਂਦੇ ਹਾਂ, ਅਸੀਂ ਆਪਣੇ ਨਾਮ ਕਰਾ ਲੈਂਦੇ ਹਾਂ। ਪਹਿਲੋਂ ਇਹ ਅਧਿਕਾਰ ਸਾਡੇ ਕੋਲੇ ਨਹੀਂ ਸੀ। ਉਹਨਾਂ ਦੀ ਬਦੌਲਤ ਅੱਜ ਅਸੀਂ ਇਹ ਕਰ ਸਕਦੇ ਹਾਂ। ਤਾਂ ਅਸੀਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲੇ ਹਾਂ। ਤਾਂ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਨਾਅਰਾ ਹੈ ਉਹ ਪੂਰੇ ਜ਼ੋਰਾਂ ਨਾਲ ਲਾਉਣਾ ਹੈ, ਉਹ ਢਿੱਲਾ ਨਾ ਰਹੇ, ਕਿਉਂਕਿ ਇਹਦੇ 'ਚ ਸ਼ਰਮਸ਼ਾਰ ਕਾਹਦੀ ਆ? ਕਿਉਂਕਿ ਉਹਨੇ ਸਾਡੇ ਲਈ ਕੀਤਾ ਹੀ ਬੜਾ ਕੁਛ ਹੈ, ਹੈ ਨਾ? ਤਾਂ ਮੈਂ ਫਿਰ ਬੇਨਤੀ ਕਰੂੰਗਾ, ਨਾਅਰਾ ਪੂਰਾ ਹੋਵੇ। ਮੈਂ ਕਹਿਣਾ ਜੈ ਭੀਮ ਤੇ ਤੁਸੀਂ ਕਹਿਣਾ ਜੈ ਭਾਰਤ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਹਾਂ, ਹੁਣ ਗੱਲ, ਅੱਜ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ। ਆਹ ਕਿਹੜਾ ਪਿੰਡ ਹੈ ਜੀ?
ਲੱਖਾ ਸਿੰਘ ਵਾਲਾ ਹਠਾੜ।
ਲੱਖਾ ਸਿੰਘ ਵਾਲਾ ਹਠਾੜ, ਇੱਕ ਬਸਤੀ ਦੇ ਨਾਮ ਤੇ ਜੁੜਦਾ। ਹਰੇਕੇ ਬਸਤੀ ਦੇ ਵਿੱਚ ਸਾਡੀ ਬੱਚੀ, ਛੋਟੀ ਭੈਣ, ਕੀ ਨਾਮ ਆ?
ਕਸ਼ਮੀਰ ਕੌਰ।
ਕਸ਼ਮੀਰ ਕੌਰ, ਇਹਨਾਂ ਨੂੰ ਅਸੀਂ ਮਨਰੇਗਾ ਦਾ ਇੰਚਾਰਜ ਬਣਾਇਆ। ਤਾਂ ਮਨਰੇਗਾ ਦੇ ਮਸਲੇ ਦੇ ਵਿੱਚ ਸਾਡਾ ਕਾਫੀ ਵੱਡਾ ਤਜਰਬਾ, ਤਾਂ ਨਾਲ ਨਾਲ ਸਾਡਾ ਮਕਾਨਾਂ ਦੀ ਗ੍ਰਾਂਟ ਦਾ, ਟੁੱਟਾ ਹੋਵੇ ਮਕਾਨ ਉਹਦੀ ਰਿਪੇਅਰ ਮਿਲਦੀ ਆ। ਜਿਹਦੇ ਟਾਇਲ ਬੱਤੇ ਦੀ ਗ੍ਰਾਂਟ ਆ ਤਾਂ ਉਹਨੂੰ ਟਾਇਲ ਬੱਤੇ ਦੀ ਛੱਤ ਲੈਂਟਰ ਤੇ ਪਾਉਣ ਲਈ ਗ੍ਰਾਂਟ ਮਿਲਦੀ ਆ। ਸਰਕਾਰ ਵੱਲੋਂ ਪੈਸਾ ਬਹੁਤ ਆਇਆ ਹੋਇਆ ਹੈ, ਪਰ ਜਿਹੜੇ ਸਾਡੇ ਅੱਗੇ ਲੱਗੇ ਹੋਏ ਚੁਣੇ ਬੰਦੇ, ਉਹ ਥੋੜ੍ਹਾ ਜਿਹਾ ਫਰਕ ਰੱਖ ਜਾਂਦੇ ਆ, ਲੋੜਵੰਦ ਬੰਦਿਆਂ ਨੂੰ ਕੁਝ ਛੱਡ ਜਾਂਦੇ ਆ ਤੇ ਆਪਣੇ ਸਿਫਾਰਸ਼ੀ ਬੰਦਿਆਂ ਨੂੰ ਲੈ ਜਾਂਦੇ ਆ। ਮਕਾਨਾਂ ਦੀ ਗ੍ਰਾਂਟ ਤੇ ਇਹਨਾਂ ਤੇ ਤੇ ਨਰੇਗਾ ਤੇ ਆਪਾਂ ਅੱਜ ਦੀ ਮੀਟਿੰਗ ਕੀਤੀ ਆ। ਤਾਂ ਸ਼ਨੀਵਾਰ ਦੀ ਮੀਟਿੰਗ ਸਾਡੀ ਆਗੂਆਂ ਦੀ ਹੈਗੀ ਆ, ਉਹ ਮਕਾਨਾਂ ਤੇ ਅਸੀਂ ਜ਼ਿਆਦਾ ਜ਼ੋਰ ਦੇਣਾ, ਕਿਉਂਕਿ ਸਰਵੇ ਆਉਂਦਾ ਸਾਲ ਬਾਅਦ, ਹੈ ਨਾ?
ਸਾਲ ਬਾਅਦ ਆਉਂਦਾ। ਤਾਂ ਹੁਣ ਸਾਨੂੰ ਮੌਕਾ ਲੱਗਿਆ ਕਿ ਜਿਹੜੇ ਸਾਡੇ ਨਾਲ ਲੋੜਵੰਦ ਗਰੀਬ ਲੋਕ ਜੁੜੇ ਹੋਏ ਆ, ਕਿ ਉਹਨਾਂ ਦਾ ਜਿਹੜਾ ਸੌਰ ਜਾਵੇ। ਤਾਂ ਅੱਜ ਦੀ ਜਿਹੜੀ ਮੀਟਿੰਗ ਆ, ਮਨਰੇਗਾ ਦੇ ਸੰਬੰਧ ਚ ਹੋਈ ਆ। ਮਨਰੇਗਾ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਊਂਗਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ ਉਸ ਕਾਨੂੰਨ ਨੂੰ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦੇ ਵਿੱਚ ਬਦਲਾਅ ਕਰਤਾ, ਗਰੰਟੀ ਕਾਨੂੰਨ ਜਿਹਨੂੰ ਆਪਾਂ ਮਨਰੇਗਾ ਕਹਿੰਦੇ ਹਾਂ। ਤਾਂ ਉਹ ਕਾਨੂੰਨ ਤੁਹਾਡਾ ਇੱਕ ਗਰੰਟੀ ਕਾਨੂੰਨ ਬਣਿਆ, ਜਿਹਦੇ ਵਿੱਚ ਲਿਖਿਆ, ਤੁਹਾਡਾ ਕਾਰਡ ਆ, ਉਹਦੇ ਵਿੱਚ ਲਿਖਿਆ ਹਰ ਘਰ ਹਰ ਸਾਲ 100 ਦਿਨ ਦਾ ਕੰਮ ਗਰੰਟੀ ਨਾਲ ਦਿੱਤਾ ਜਾਊਗਾ। ਹੁਣ ਜੇ 100 ਦਿਨ ਦਾ ਕੰਮ ਮਿਲ ਗਿਆ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਸਾਡਾ ਹਰ ਘਰ ਹਰ ਸਾਲ ਦਾ ਪੈਸਾ ਬਣਦਾ ਹੈ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਨਾਂ ਦੀ ਲਾਈ ਸੀ? ਜਿਹੜੇ ਲੋਕਾਂ ਨੂੰ ਤੁਸੀਂ ਵੋਟ ਪਾ ਕੇ ਚੁਣਿਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਪਿੰਡ ਦਾ ਵਿਕਾਸ ਕਰਨਾ, ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਪਿੰਡ ਦਾ ਸੰਵਿਧਾਨ ਲਾਗੂ ਕਰਨਾ, ਤਾਂ ਪਿੰਡ ਨੂੰ ਇਨਸਾਫ ਦਿਵਾਉਣਾ। ਤੇ ਆਮ ਇਜਲਾਸ ਸਾਲ ਦੇ ਵਿੱਚ ਦੋ ਵਾਰੀ ਹੁੰਦੇ ਆ। ਆਮ ਇਜਲਾਸ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਐਡਾ ਵੱਡਾ ਸਰਕਾਰੀ ਰਜਿਸਟਰ ਹੁੰਦਾ, ਉਹਦੇ ਤੇ ਲਿਖਣਾ, ਅਗਲੇ 6 ਮਹੀਨਿਆਂ 'ਚ ਆਮ ਇਜਲਾਸ 'ਚ ਦੱਸਣਾ ਵੀ ਭਾਈ ਤੁਹਾਡਾ ਆਹ ਕੰਮ ਹੋ ਗਿਆ, ਜਿਹੜਾ ਕੋਈ ਨਵਾਂ ਬੰਦਾ ਹੈਗਾ ਉਹ ਵੀ ਆ ਕੇ ਦੱਸੇ, ਜਿਹੜੇ ਰਹਿ ਗਏ ਉਹ ਵੀ ਕਰਾਂਗੇ। ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਲੇਕਿਨ 76 ਸਾਲ ਤੋਂ ਤੁਸੀਂ ਵੋਟਾਂ ਪਾਉਂਦੇ ਆਏ ਹੋ, ਇਹ ਸੰਵਿਧਾਨ, ਇਹ ਆਮ ਇਜਲਾਸ, ਇਹ ਪਿੰਡ ਦਾ ਵਿਕਾਸ, ਇਹ ਪਿੰਡ ਦਾ ਰੁਜ਼ਗਾਰ ਕਿਸੇ ਨੇ ਪੂਰੀ ਤਰ੍ਹਾਂ ਲਾਗੂ ਨਹੀਂ ਕਰਾਇਆ। ਜੇ ਕਰਾਇਆ ਤੇ ਦੱਸੋ। ਨਹੀਂ ਕਰਾਇਆ। ਤੁਹਾਡੇ ਕਾਨੂੰਨ ਵਿੱਚ ਲਿਖਿਆ ਹਰ ਘਰ ਹਰ ਸਾਲ ਦੇ ਵਿੱਚ 100 ਦਿਨ ਦਾ ਕੰਮ ਮਿਲਣਾ। 100 ਦਿਨ ਦੇ ਕੰਮ ਤੇ ਪਿਛਲੇ ਦਿਹਾੜੀ ਦੇ ਰੇਟ ਨਾਲ, ਹੁਣ ਤਾਂ ਦਿਹਾੜੀ ਬਹੁਤ ਵੱਧ ਗਈ ਆ, ਪਿਛਲੇ ਦਿਹਾੜੀ ਦੇ ਰੇਟ ਨਾਲ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਬਣਨਾ ਸੀਗਾ। ਤਾਂ ਆਪਾਂ 20 ਸਾਲਾਂ ਦਾ ਕਾਨੂੰਨ ਬਣਿਆ 2005 ਤੋਂ 2025 ਤੱਕ, ਤੁਹਾਡਾ ਇੱਕ ਕਾਰਡ ਦੇ ਮਗਰ ਤੁਹਾਡਾ 6 ਲੱਖ ਰੁਪਈਆ ਮਿਲਣਾ ਸੀਗਾ ਨਰੇਗਾ ਦਾ, ਪਰ ਤੁਹਾਨੂੰ ਮਿਲਿਆ ਨਹੀਂ ਹੈ। ਤੁਹਾਨੂੰ ਮਿਲਿਆ ਨਹੀਂ।
6000 ਛੱਡ ਕੇ ਸਾਨੂੰ ਇੱਕ ਦਿਨ ਵੀ ਨਹੀਂ ਮਿਲਿਆ।
ਚਲੋ ਮੇਰੇ ਬਾਈ, ਇੱਕ ਹੋਰ ਗੱਲ ਧਿਆਨ ਨਾਲ ਸੁਣੋ। ਆ ਪਿੱਛੇ ਡੰਗਰ ਪਏ ਖੜੇ ਹੋਏ ਨੇ, ਹੈਨਾ? ਡੰਗਰਾਂ ਦੇ ਰੱਸਾ ਲਾ ਦਿਓ, ਆਪਾਂ ਚਰਾਉਣ ਜਾਂਦੇ ਆ ਤਾਂ ਡੰਗਰ ਜਿਹੜਾ ਹੈਗਾ ਚਲਾ ਜਾਊਗਾ, ਲੇਕਿਨ ਮਗਰ ਡਾਂਗ ਵਾਲਾ ਬੰਦਾ ਨਾ ਹੋਇਆ ਤੇ ਵਾਪਸ ਨਹੀਂ ਆਊਗਾ। ਇਵੇਂ ਤੁਹਾਡਾ ਕੋਈ ਮਨਰੇਗਾ ਦਾ ਵਾਰਸ ਨਹੀਂ ਬਣਿਆ। ਆਹ ਕੁੜੀ ਨੂੰ ਅਸੀਂ ਆਗੂ ਬਣਾ ਚੱਲੇ ਆ। ਇਹ ਕੁੜੀ ਨੂੰ ਪ੍ਰੂਫ ਇਕੱਠੇ ਕਰਕੇ ਦੇ ਦਿਓ, ਵੇਖਾਂਗੇ ਨਰੇਗਾ ਚੱਲਦੀ ਹੈ ਕਿ ਨਹੀਂ ਚੱਲਦੀ।
ਬੜੀ ਮਿਹਰਬਾਨੀ ਹੈ।
ਚੱਲੇਗੀ ਨਰੇਗਾ। ਪਰ ਹੁਣ ਇੱਕ ਗੱਲ ਦਾ ਧਿਆਨ ਰੱਖਿਓ ਕਿ ਹੁਣ ਪੰਚਾਇਤ ਵੀ ਆਏਗੀ, ਉਹ ਵੀ ਕਹੇਗੀ ਤੁਸੀਂ ਸਾਨੂੰ ਦੱਸਣਾ ਸੀ, ਅਸੀਂ ਚਲਾ ਦੇਣਾ। ਉਹਨਾਂ ਨੇ ਕੰਮ ਨਹੀਂ ਚਲਾਉਣਾ, ਉਹਨਾਂ ਨੇ ਸਿਰਫ ਰੋਕਣਾ ਤੁਹਾਨੂੰ, ਰੋਕਣਾ ਕਿ ਹੁਣ ਉਹ ਬੱਗਾ ਸਿੰਘ ਆ ਗਿਆ, ਉਹ ਪੁੱਠੇ ਦਿਮਾਗ ਦਾ, ਉਹਨਾਂ ਨੇ ਭੜਕਾ ਦੇਣਾ। ਉਹ ਭੜਕਾਊ ਕਹਿੰਦੇ ਆ।
ਹੈ ਨਾ? ਤੇ ਇਹਨਾਂ ਲੋਕਾਂ ਨੇ ਸਾਡਾ ਵੋਟ ਬੈਂਕ ਖਰਾਬ ਕਰ ਦੇਣਾ। ਅਸੀਂ ਵੋਟ ਬੈਂਕ ਨਹੀਂ ਨਾ ਤੁਹਾਡੇ ਤੋਂ ਲੈਣਾ ਨਾ ਮੰਗਣਾ। ਸਾਡੇ ਨਾਲ ਸਰਪੰਚ ਦੀ ਕੋਈ ਦੁਸ਼ਮਣੀ ਨਹੀਂ, ਸਾਡਾ ਉਹ ਭਰਾ ਹੈ, ਹੱਥ ਜੋੜ ਕੇ ਅਸੀਂ ਉਹਨੂੰ ਮਾਨ ਸਨਮਾਨ ਦੇਵਾਂਗੇ। ਲੇਕਿਨ ਉਹ ਸਾਡਾ ਨਰੇਗਾ ਜਿਹੜਾ ਹੈਗਾ, ਉਹ ਚਾਹੇ ਤਾਂ ਪੂਰੀ ਤਰ੍ਹਾਂ ਲਗਾਤਾਰ ਚਲਾ ਲਓ ਤੇ ਚਾਹੇ ਫਿਰ ਸਾਨੂੰ ਚਲਾਓ, ਅਸੀਂ ਉਹਦੇ ਨਾਲ। ਪਰ ਉਹਨਾਂ ਨੂੰ ਸਰਕਾਰਾਂ ਕਹਿੰਦੀਆਂ ਨੇ, ਸਰਕਾਰ ਦਾ ਖਜ਼ਾਨਾ ਖਾਲੀ ਹੈ, ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਦੇ ਦਿਓ, ਇਹਨਾਂ ਲੋਕਾਂ ਨੇ ਖੁਸ਼ ਨਹੀਂ ਹੋਣਾ। ਬੱਗਾ ਸਿੰਘ ਲੋਕਾਂ ਨੂੰ ਭੜਕਾਉਂਦਾ ਹੈ। ਤੁਸੀਂ ਦੱਸੋ, ਮੈਂ ਇਤਿਹਾਸ ਦੀ ਗੱਲ ਕੀਤੀ ਕਿ ਭੜਕਾਉਣ ਦੀ ਗੱਲ ਕੀਤੀ ਤੁਹਾਨੂੰ? ਇਤਿਹਾਸ ਦੀ ਗੱਲ ਕੀਤੀ ਹੈ, ਹੈ ਨਾ?
ਜਿਹੜਾ ਸੰਵਿਧਾਨ ਬਣਿਆ ਹੈ।
ਤਾਂ ਸੰਵਿਧਾਨਕ ਹੱਕ ਨੇ ਤੁਹਾਡੇ, ਉਹ ਹੱਕਾਂ ਨੂੰ ਲਾਗੂ ਕਰਾਉਣ ਲਈ ਭਾਈ ਸਾਹਿਬ ਮਨਰੇਗਾ ਤੇ ਜਿਹੜੀ ਟੈਲ ਬੱਤੇ ਦੀ ਗ੍ਰਾਂਟ ਆ, ਲੈਟਰਿੰਗ ਬਾਥਰੂਮ ਦੀ ਗ੍ਰਾਂਟ ਆ, ਉਹਦੀ ਤਿਆਰੀ ਕਰ ਲਓ। ਅੱਜ ਐਸ ਕੁੜੀ ਨੂੰ, ਕੀ ਨਾਮ ਦੱਸਿਆ ਸੀ ਰਾਜੇ? ਕਸ਼ਮੀਰ ਕੌਰ ਨੂੰ ਤੁਸੀਂ 3 ਪ੍ਰੂਫ ਦੇਣੇ ਆ। ਜਿਨ੍ਹਾਂ ਦੇ ਜੌਬ ਕਾਰਡ ਬਣੇ ਆ, ਜੌਬ ਕਾਰਡ ਦੀ ਫੋਟੋ ਕਾਪੀ ਦੇ ਦਿਆ ਜੀ, ਨਾਲ ਆਧਾਰ ਕਾਰਡ ਦੀ ਫੋਟੋ ਕਾਪੀ ਦੇ ਦਿਆ ਜੀ। ਬੈਂਕ ਖਾਤੇ ਦੇਣਾ ਪਏਗਾ, ਉਹਦਾ ਨੰਬਰ ਅਸੀਂ ਦੇਵਾਂਗੇ, ਵਿੱਚ ਫਾਰਮ ਦੇ ਭਰ ਕੇ ਤੇ ਉਹਦੇ 'ਚ ਪੈਸੇ ਆਉਣਗੇ, ਤਾਂ ਕੰਮ ਵੀ ਲੈ ਕੇ ਦੇਵਾਂਗੇ। ਮੈਨੂੰ ਤੁਹਾਡੇ ਤੋਂ ਪੂਰੀ ਆਸ ਆ, ਪੂਰੀ ਮਿਹਨਤ ਆ ਕਿ ਤੁਸੀਂ ਮਨਰੇਗਾ ਨੂੰ ਹੁਣ ਥੱਲੇ ਨਹੀਂ ਲੱਗਣ ਦੇਣਾ, ਤਾਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚਲਾਉਣਾ। ਮੈਂ ਇੰਨਾ ਹੀ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।
ਚਲਾਈ ਆ।
ਜੈ ਭਾਰਤ।
ਸਾਡੇ ਵਿੱਚ ਸਾਡੀ ਇੱਥੋਂ ਦੀ ਕੁੜੀ ਆ, ਕੀ ਨਾਮ ਦੱਸਿਆ ਸੀ ਤੇਰਾ?
ਤੂੰ ਤਾਂ ਖਲੋ ਗਈ ਬਾਜੂ।
ਦਰਸ਼ਨਾ ਰਾਣੀ। ਇਹ ਪਿਛਲੇ ਪਿੰਡ ਦੀ ਜਿਹੜੀ ਕੁੜੀ ਆਗੂ ਆ ਸਾਡੀ, ਕਿਉਂਕਿ ਉੱਥੇ ਸਾਡਾ ਨਗਰ ਪਾਲਿਕਾ 'ਚ ਰੌਲਾ ਚੱਲਦਾ ਪਿਆ। ਸਾਡੇ ਵਿੱਚ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜੀ ਮਨਜੀਤ ਕੌਰ ਆਏ ਆ। 1 ਮਿੰਟ ਲਈ ਬੇਨਤੀ ਕਰਾਂਗੇ ਕਿ ਇਹ ਵੀ ਆਪਣੀ ਹਾਜ਼ਰੀ ਲਵਾ ਲੈਣਗੇ। ਹਾਂਜੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਮੈਂ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਫਿਰੋਜ਼ਪੁਰ। ਦੇਖੋ ਜੀ, ਮੈਨੂੰ 8 ਸਾਲ ਹੋ ਗਏ ਕੰਮ ਕਰਦੇ ਨੂੰ, ਨਰੇਗਾ ਦੇ ਬੱਗੇ ਸਿੰਘ ਨਾਲ ਜੁੜਿਆ ਹੋਇਆ ਨੂੰ। ਕੰਮ ਵੀ ਬਹੁਤ ਵਾਰੀ ਚਲਾਇਆ, ਪਿੰਡ 'ਚ ਬਹੁਤ ਧਮਕ ਬਣੀ ਹੋਈ ਤੇ ਇਕੱਲੀ ਮੈਂ ਰਾਵਾਂ ਸਿੱਖਾਂ ਦੀ ਪਿੰਡ 'ਚ ਹੈਗੀ, ਬਾਕੀ ਸਾਰੇ 2-4 ਘਰ ਹੈਗੇ ਮਜ਼੍ਹਬੀ ਸਿੱਖਾਂ ਦੇ, ਬਾਕੀ ਜ਼ਿਮੀਂਦਾਰ ਨੇ ਸਾਰੇ। ਜਦੋਂ ਕੰਮ ਚੱਲਿਆ ਸੀ ਮੇਰਾ, ਜ਼ਿਮੀਂਦਾਰਾਂ ਦਾ ਸੀ 50 ਕਿੱਲੇ ਦਾ ਮਾਲਕ ਕਹਿੰਦਾ ਕੰਮ ਨਹੀਂ ਚੱਲਣ ਦੇਣਾ। ਮੈਂ ਕੰਮ ਤਾਂ ਮੈਂ ਚਲਾ ਕੇ ਰਵਾਂਗੀ, ਭਾਵੇਂ ਮੈਨੂੰ ਕੁਛ ਹੋ ਜਾਵੇ। ਮੇਰੇ ਭੈਣਾਂ ਭਰਾ ਸਾਰੇ ਲੜਨ, ਕਹਿੰਦੇ ਸੀ ਤੂੰ ਕੰਮ ਛੱਡ ਦੇ, ਐਵੇਂ ਇਕੱਲੇ ਬੈਠੇ ਹੋ, ਕੱਲ੍ਹ ਨੂੰ ਕੋਈ ਗੱਲ ਬਣੀ ਫੇਰ। ਮੈਂ ਕੋਈ ਗੱਲ ਨਹੀਂ, ਜੇ ਇਹਨਾਂ ਜ਼ਿਮੀਂਦਾਰਾਂ ਤੋਂ ਡਰ ਤਾਂ ਥੋੜ੍ਹਾ ਰਹਿਣਾ, ਸਾਡਾ ਕੰਮ ਸਾਡਾ ਵੀ ਨਹੀਂ ਚੱਲਿਆ ਸੀ। ਤੇ ਉਦੋਂ ਨਾ ਕੁਛ ਥੋੜ੍ਹੇ ਥੋੜ੍ਹੇ ਆਪਣੇ ਬਲਾਕ ਮੰਡੋੜ 'ਚ ਪਿੰਡ ਜੁੜੇ ਹੋਏ ਸੀ। ਜਦੋਂ ਮੈਂ ਅੰਕਲ ਨਾਲ ਜੁੜੀ ਤੇ ਨਾ ਪ੍ਰਧਾਨ ਨੇ ਕਿਹਾ, ਬੱਗਾ ਸਿੰਘ ਦੋ ਵਾਰੀ ਮੇਰੇ ਨਾਲ ਆਂਦਾ, ਮਨਜੀਤ ਤੇਰੇ ਕੱਲੀ ਦੀ ਲੜਾਈ, ਤੂੰ ਕੱਲੀ ਲੜਨਾ ਇੱਥੇ ਆਣ ਕੇ। ਤੇ ਪਹਿਲਾਂ ਤਾਂ ਮੈਂ ਝੱਕ ਗਈ, ਮੈਂ ਕਿਹਾ ਇਕੱਲੇ ਇੰਨੇ ਅਫਸਰਾਂ ਨੂੰ ਕਿਹਦਾ ਮੱਥਾ ਲਾਵਾਂਗੀ। ਆਂਦਾ ਨਾ ਮੈਂ ਨਹੀਂ ਆਉਣਾ। ਮੈਂ ਚੱਲ ਠੀਕ ਆ। ਲੜਾਈ ਹੁੰਦਿਆਂ ਹੁੰਦਿਆਂ ਸਾਡੀ ਮੈਨੂੰ ਉਦੋਂ 8-9 ਮਹੀਨੇ ਪੈ ਜਾਂਦੇ, ਹੁਣ ਤਾਂ ਕੰਮ ਹੀ ਛੇਤੀ ਮਿਲ ਜਾਂਦਾ। ਤੇ ਪਰ ਸਰਪੰਚ ਆਖੇ ਮੈਂ ਕੰਮ ਚੱਲਣ ਨਹੀਂ ਦੇਣਾ। ਮੈਂ ਕਿਹਾ ਚਲਾਵਾਂਗੇ ਤਾਂ ਹੈਗੀ, ਮੈਂ ਜਿਵੇਂ ਮਰਜ਼ੀ ਚਲਾਉਣਾ ਪਵੇ। ਤੇ ਲੇਬਰ ਮੇਰੀ ਇੱਕ ਵਾਰ ਛੁੱਟ ਕੇ ਕਹਿੰਦੇ ਆ ਕੰਮ ਨਹੀਂ ਚੱਲਣ। ਮੈਂ ਕਿਹਾ ਕੋਈ ਗੱਲ ਨਹੀਂ, ਪਰਚਾ ਕਟਾਊਗਾ ਮੇਰੇ, ਕੁਛ ਵੀ ਕਰੇ, ਮਗਰ ਤਾਂ ਆਓਗੇ ਨਾ। ਆਂਦੇ ਮਗਰ ਆ, ਧਮਕੀਆਂ ਉਹਨੇ ਦਿੱਤੀਆਂ, ਪਿੰਡ 'ਚ ਉਠਾਉਣ ਦੀਆਂ ਵੀ ਦਿੱਤੀਆਂ, ਬੜਾ ਹੀ ਉਹਨਾਂ ਕੁਛ ਸਾਡੇ ਤੇ ਕੀਤਾ। ਨੋਟਿਸ ਵੀ ਕਢਾ ਤੇ ਵੀਡੀਓ ਦਫ਼ਤਰ ਵੀ ਪਿੰਡੋਂ ਉਠਾਉਣ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਅੰਕਲ ਦੀ ਕਿਰਪਾ ਨਾਲ ਇਹਨਾਂ ਕੋਈ ਗੱਲ ਨਹੀਂ ਮਨਜੀਤ, ਤੂੰ ਦਿਲ ਤਗੜਾ ਰੱਖੀ, ਭਾਵੇਂ ਤੇਰੀ ਸਾਰੀ ਲੇਬਰ ਹਟ ਵੀ ਜਾਵੇ ਨਾ, ਕੋਈ ਡਰ ਨਹੀਂ। ਫਿਰ ਇਹਨਾਂ ਕੰਮ ਮੇਰਾ ਚੱਲ ਪਿਆ ਤੇ ਦਿੱਤਾ ਵੀ ਨਾਰੇ ਬੂਹੇ ਦੇ ਅੱਗੇ ਗੱਡੀ ਨਾਲ। ਕਹਿੰਦਾ ਕੰਮ ਤੇ ਚੱਲ ਪਣ, ਪੈਸੇ ਆਉਣਗੇ ਤੇ ਪਤਾ ਲੱਗੇਗਾ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੰਮ ਚੱਲ ਪੈਸੇ ਵੀ ਆ ਜਾਣਗੇ, ਸਾਡੇ ਸਾਡੇ ਚ ਹਿੰਮਤ ਰੱਖੀ। ਪੈਸੇ ਵੀ ਆ ਗਏ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਹੁਣ ਅੜ ਗਈ, ਇਹਦਾ ਕੰਮ ਤਾਂ ਚੱਲੇਗਾ ਹੀ। ਮੁੜ ਕੇ ਫਿਰ ਇਹਨਾਂ ਨਾ ਮੇਰੇ ਪਿੰਡ ਦਾ ਜਾਲੀ ਮਸਟੋਲ ਕਢਾਇਆ ਛੱਪੜ ਦਾ। ਛੱਪੜ ਦਾ ਮਸਟੋਲ ਕਢਾ ਕੇ ਤੇ ਜ਼ਿਮੀਂਦਾਰਾਂ ਦੇ ਹਾਰਿਆਂ ਦੇ ਨਾਮ ਤੇ ਸਾਡੇ ਦੋ ਲੇਬਰਾਂ ਤਿੰਨਾਂ ਦੇ, ਇੱਕ ਮੇਰੇ ਘਰ ਵਾਲੇ ਦਾ, ਇੱਕ ਮੇਰੇ ਦੋਹਤਰੀ ਦਾ ਸੀ। ਤੇ ਮੈਂ ਵੀਡੀਓ ਚੱਕ ਤੇ ਮਸਟੋਲ ਦੀ ਫੋਟੋ ਕਾਪੀ ਲੈ ਗਈ ਤੇ ਪਰਚਾ ਵੀ ਮੈਂ ਕਟਾ ਦੇਣ ਲੱਗੀ ਸੰਦੇ ਤੇ ਮੈਡਮ ਤੇ। ਉਹਨੇ ਇਹੋ ਜਿਹਾ ਕੋਈ ਬਹਾਨਾ ਮਾਰਿਆ ਮੇਰੀ ਲੇਬਰ ਨੂੰ ਭੜਕਾ ਕੇ ਤੇ ਉਲਟੇ ਹਉ ਮੇਰੇ ਤੇ ਬਿਆਨ ਦੇ ਗਏ ਤੇ ਉਦੋਂ ਦਾ ਮੈਂ ਉਹਦੀ ਗੈਲ ਛੁੱਟ ਗਈ। ਅਜੇ ਵੀ ਸਾਡੀ ਪਿੰਡ ਜੇ ਜੇ ਕਾਰ ਹੈਗੀ, ਮੈਂ ਸਾਰੇ ਪਿੰਡ ਡਰਦਾ ਮੇਰੇ ਤੋਂ ਵੀ ਹੁਣ ਜਾਂਦੀ ਆ, ਨਿਕਲ ਪਈ, ਪਤਾ ਨਹੀਂ ਕੀ ਕਰੇਗੀ ਸਾਡੇ। ਮੈਂ ਦਿੱਲੀ ਵੀ ਕੇਸ ਲਾਇਆ ਸੀਗਾ। ਮੈਂ ਦਿੱਲੀ ਵੀ ਕੇਸ ਲਾ ਕੇ ਆਈ ਸੀ ਤੇ ਭਾਇੜਾ ਪੈ ਗਈ। ਆਂਦੇ ਹੀ ਰੌਣੀ ਇਹ ਪਲਾਟ ਲੈ ਜਾਏਗੀ, ਉਹ ਕਰਦੇ, ਤੁਸੀਂ ਸਾਡੇ ਮਗਰ ਨਹੀਂ ਤੁਰਦੇ। ਜਿੰਦੇ ਘਰੇ ਜਾਂਦੇ ਹੁਣ ਤੇਰੇ ਨਾਲ ਹੀ ਚੱਲ ਤੂੰ। ਉਹ ਮੈਨੂੰ ਕਹਿੰਦਾ ਤੂੰ ਨਾਪੇ ਨਾ, ਕੋਈ ਡਰ ਨੀ। ਕੋਈ ਲੱਗਦੇ ਵੀ ਸਾਰੇ ਪਿੰਡ 'ਚ ਕੋਈ ਹਾਰੇ ਵੀ ਨਹੀਂ ਸਰਪੰਚ ਨੂੰ ਚਾਹੁੰਦੇ, ਭਾਵੇਂ ਜ਼ਿਮੀਂਦਾਰ ਵੀ ਕੋਈ ਵੀ ਹੈ। ਬਹੁਤ ਵਧੀਆ ਕੰਮ ਚੱਲਿਆ। ਉਦੋਂ ਤਾਂ ਮੈਨੂੰ ਪ੍ਰਧਾਨ ਨੇ ਆਖਿਆ ਤੇਰੀ ਲੇਬਰ ਨਹੀਂ ਗੀ ਤੂੰ, ਤੇਰੀ ਲੇਬਰ ਇਹ ਹੀ ਸਾਰੀ। ਉਦੋਂ ਦੇ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਚੁੱਕ ਕੇ ਬਣਾ ਤਾ। ਉਦੋਂ ਤੋਂ ਮੈਂ ਪਿੰਡਾਂ ਦੇ ਕੰਮ ਕਰਦੀ ਹਾਂ, ਜਿੱਥੇ ਵੀ ਜਾਣਾ ਪਵੇ ਨਾਲ ਵੀ ਜਾਂਦੀ ਹਾਂ। ਜੈ ਭੀਮ, ਜੈ ਭਾਰਤ।
ਇੱਕ ਹੋਰ ਜ਼ਰੂਰੀ ਦੱਸਣ ਵਾਲੀ ਗੱਲ ਆ ਜੀ, ਜਿਨ੍ਹਾਂ ਨੇ ਅੱਜ ਮੀਟਿੰਗ ਰੱਖੀ ਆ, ਆ ਮੇਰਾ ਬਾਈ ਗਿਆ ਮਾੜਾ ਜਿਹਾ। ਬਾਈ ਆਓ, ਕੀ ਨਾਮ ਆ ਦੱਸਿਆ ਸੀ ਆਪਣਾ?
ਹਾਂਜੀ, ਮੇਰਾ ਨਾਮ ਮੋਹਨ ਸਿੰਘ ਹੈ ਜੀ।
ਇਹ ਬਾਈ ਮੋਹਨ ਸਿੰਘ ਗਿਆ, ਲਗਭਗ ਕਿੰਨਾ ਚਿਰ ਹੋ ਗਿਆ ਤੁਸੀਂ ਗਏ ਸੀ ਸਾਡੇ ਕੋਲੇ?
ਤਕਰੀਬਨ ਹੋ ਗਏ 5 ਕੁ ਸਾਲ ਹੋ ਗਏ ਨੇ ਜੀ।
5 ਕੁ ਸਾਲ ਹੋ ਗਏ। ਮੈਂ ਬਾਹਰ ਸੀਗਾ, ਘਰੇ ਪੁੱਛ ਪੁਛਾ ਕੇ ਗਏ ਕਿ ਇਹਨਾਂ ਦਾ ਰੌਲਾ ਸੀਗਾ, ਉਹ ਮਾੜਾ ਜਿਹਾ ਦੱਸਿਓ ਕਾਹਦਾ ਰੌਲਾ ਸੀ ਤੁਹਾਡਾ?
ਉਹ ਜੀ ਸਾਡਾ ਹੈਗਾ ਸੀ ਜ਼ਮੀਨ ਦਾ ਰੌਲਾ।
ਹਾਂਜੀ।
ਇਹਨਾਂ ਸਰਪੰਚਾਂ ਮੈਂਬਰਾਂ ਨੇ ਏਕਤਾ ਕਰ ਲਿਆ ਵੀ ਇਹਨੂੰ ਜ਼ਮੀਨ ਨਹੀਂ ਦੇਣੀ ਆਪਾਂ, ਭਾਵੇਂ ਇਹਨੇ ਖਰੀਦੀ ਏ, ਆਪਾਂ ਜੱਦੀ ਦੇ ਮਾਲਕ ਆ ਅਸੀਂ। ਫਿਰ ਮੈਂ ਕਿਸੇ ਪੁੱਛ ਪੁਛਾ ਤੇ ਗਿਆ, ਬੱਗਾ ਸਿੰਘ ਪ੍ਰਧਾਨ ਉੱਥੇ ਸਦੀਨਾ ਸੀ ਫਿਰੋਜ਼ਪੁਰ ਦੇ ਵਿੱਚ। ਮੈਂ ਇਹਦੇ ਕੋਲ ਗਿਆ, ਇਹਦਾ ਲੜਕਾ ਮਿਲਿਆ। ਉਹ ਕਹਿੰਦਾ ਹਾਂ ਵੀ ਕਿੱਥੋਂ ਆਇਆ? ਮੈਂ ਕਿਹਾ ਜੀ ਮੈਂ ਲੱਖਾ ਸਿੰਘ ਵਾਲੇ ਤੋਂ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਸਰਪੰਚ ਮੈਂਬਰ ਏਕਤਾ ਕਰ ਗਏ ਨੇ, ਚਾਚੇ ਤਾਇਆਂ ਦੇ ਬਾਬਿਆਂ ਦੇ ਸਾਰੇ ਨਾ ਆਸ 'ਚ ਹੀ ਨੇ, ਮੇਰੀ ਕੋਈ ਸੁਣਾਈ ਨਹੀਂ। ਉਹਨੇ ਕਿਹਾ ਕਿ ਮੈਂ ਇੱਕ ਦਰਖਾਸਤ ਬਣਾ ਦਿੰਦਾ ਤੇ ਚੰਡੀਗੜ੍ਹ ਲਾ ਦਿੰਦੇ ਹਾਂ। ਉਹ ਆਏਗੀ 10 ਦਿਨਾਂ ਨੂੰ, ਆਏ 5 ਦਿਨਾਂ ਨੂੰ, ਤੇ ਉੱਥੇ ਜਾ ਕੇ ਤੇਰੀ ਸੁਣਾਈ ਹੋਏਗੀ। ਮੈਂ ਜੀ ਉਹਨੇ ਲਿਖ ਦਿੱਤੀ। ਉਹ ਫਿਰ ਚੰਡੀਗੜ੍ਹ ਮੈਂ ਦਰਖਾਸਤ ਲਾਈ, 10 ਦਿਨਾਂ ਤੱਕ ਉਹ ਪੂਰੀ ਇੱਥੇ ਫਾਂਗ ਪੈ ਗਈ। ਉਹ ਕਹਿੰਦੇ ਕਿ ਰਾਜੀਨਾਮਾ ਕਰ ਲੈ, ਉਹ ਦੂਜਿਆਂ ਨੂੰ ਵਿਰੋਧੀਆਂ ਨੂੰ ਆਂਹਦੇ, ਨਹੀਂ ਤਾਂ ਲੇਕਿਨ ਤੁਹਾਡਾ ਪਰਚਾ ਹੀ ਕਰ ਦਿਆਂਗੇ ਉਹ ਪੁਲਿਸ ਵਾਲੇ।
ਉਹ ਕਹਿੰਦੇ ਕਿ ਤੂੰ ਮੋਹਨ ਸਿਆਂ, ਤੂੰ ਇਹਨਾਂ ਦੇ ਨਾਲ ਨਾ ਫੈਸਲਾ ਕਰ ਲੈ। ਮੈਂ ਕਿਹਾ ਜੀ, ਮੈਂ ਜਨਤਾ ਨੂੰ ਕਿਵੇਂ ਛੱਡ ਸਕਣਾ? ਜਿਵੇਂ ਮੈਨੂੰ ਕਹਿਣ ਦੇ ਉਵੇਂ ਮੈਂ ਰਾਜੀਨਾਮਾ ਕਰ ਲਾਂਗਾ, ਬਾਕੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹ ਕਹਿੰਦੇ ਤੈਨੂੰ ਯਾਰ ਇਨਸਾਫ ਦਿਆਂਗੇ। ਬਾਕੀ ਉਹਦਾ ਵੀ ਇਨਸਾਫ ਮੈਨੂੰ ਨਹੀਂ ਮਿਲਿਆ। ਮੇਰੀ ਕੁਛ ਜ਼ਮੀਨ ਦਬਾ ਰੱਖੀ ਹੈ, 2 ਕਨਾਲਾਂ ਤੇ ਕੁਛ ਮਰਲੇ ਨੇ। ਉਹ ਮੈਨੂੰ ਇਹਨਾਂ ਆਖਿਆ ਚਲੋ ਜੀ ਠੀਕ ਹੈ, ਹਾਂ ਅਸੀਂ ਫੈਸਲਾ ਕਰ ਦਿੱਤਾ ਸਹਿਮਤੀ। ਮੈਂ ਕਿਹਾ ਜੀ ਚਲੋ, ਜਾਂਦੇ ਚੋਰ ਦੀ ਪੱਗ ਹੀ ਹੈ, ਮੈਨੂੰ ਕੁਛ ਤਾਂ ਮਿਲ ਗਈ। ਮੈਂ ਜੀ ਉਹਦੇ ਪਿੱਛੇ ਫੈਸਲਾ ਕਰ ਲਿਆ। ਥਾਣੇ ਵੀ ਉੱਥੇ ਜਾ ਕੇ ਦਰਖਾਸਤ ਲਾਈ, ਉੱਥੇ ਜਾ ਕੇ ਸਾਈਨ ਸੂਨ ਕੀਤੇ। ਲੰਬਰਦਾਰ ਸਰਪੰਚ ਹੈਗਾ ਸੀ, ਲੰਬਰਦਾਰ ਹੈਗਾ ਸੀ ਤਿਲਕਾ ਸਿੰਘ, ਉਹਨੇ ਕਹਿ ਕੁਹਾ ਕੇ ਮੈਂ ਉਹਦੇ ਆਖੇ ਲੱਗ ਕੇ ਤੇ ਮੈਂ ਫੈਸਲਾ ਕਰ ਲਿਆ। ਮੈਂ ਕਿਹਾ ਚਲੋ ਪਿੰਡ 'ਚ ਰਹਿਣਾ ਹੈ। ਉਹਨਾਂ ਦਾ ਸਾਡਾ ਫੈਸਲਾ ਹੋਇਆ ਵਾ ਹੈ। ਤੇ ਬਾਕੀ ਇਹਨਾਂ ਹੈ, ਇਹ ਜਿਹੜਾ ਪ੍ਰਧਾਨ ਸਾਹਿਬ ਨੇ ਆਏ ਨੇ, ਅਸੀਂ ਇਹਦਾ ਪੂਰਾ ਸਹਿਯੋਗ ਦਿਆਂਗੇ ਤੇ ਪੂਰੇ ਮਗਰ ਅਸੀਂ ਤੁਲਾਂਗੇ। ਅਸੀਂ ਇਹਦੇ ਨਾਲ ਹਾਂ ਅੱਜ ਵੀ ਤੇ ਕੱਲ੍ਹ ਵੀ ਅਸੀਂ ਨਾਲ ਹੋਵਾਂਗੇ। ਜਦੋਂ ਵੀ ਆਵੇ ਤਾਂ ਅਸੀਂ ਹਾਜ਼ਰ ਨਾਜ਼ਰ ਨਾਲ ਹੀ ਹੋਵਾਂਗੇ। ਠੀਕ ਹੈ ਜੀ।
ਜੈ ਭੀਮ, ਜੈ ਭਾਰਤ।
ਸਾਥੀਓ, ਇਹ ਕੰਮ ਬੋਲਦੇ ਆ। ਵੇਖੋ, ਕੰਮ ਅਸੀਂ ਕਰਦੇ ਆ ਤੇ ਤਾਂ ਹੀ ਲੋਕੀ ਸਪੀਚ ਕਰਕੇ ਅੱਗੇ ਬੋਲਦੇ ਨੇ। ਕੰਮ ਬਹੁਤ ਪਿੰਡਾਂ 'ਚ ਹੋਏ ਆ, ਲੇਕਿਨ ਕਦੀ ਆਪਦੇ ਆਪ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬਹੁਤ ਪ੍ਰਧਾਨ ਆ ਜਾਂ ਕਿਵੇਂ ਆ। ਸਾਡੀ ਸੇਵਾ ਲੱਗੀ ਹੋਈ ਆ ਔਰ ਆਪਦੇ ਪਰਿਵਾਰ ਤਰ੍ਹਾਂ ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।